ਇਸ ਵੇਲੇ ਦੀ ਖਬਰ ਤੁਹਾਨੂੰ ਚਮਕੌਰ ਸਾਹਿਬ ਇਲਾਕੇ ਦੇ ਪਿੰਡ ਦੇ ਨਜ਼ਦੀਕ ਬਣੇ ਹੋਏ ਇੱਕ ਨਿੱਜੀ ਭੱਠੇ ਤੋਂ ਦਿਖਾ ਰਹੇ ਹਾਂ। ਦੱਸਿਆ ਜਾ ਰਿਹਾ ਕਿ ਭੱਠੇ ਦੇ ਉੱਤੇ ਜੋ ਲੇਬਰ ਕੰਮ ਕਰ ਰਹੀ ਸੀ ਤਾਂ ਅਚਾਨਕ ਉਹਨਾਂ ਦੇ ਉੱਤੇ ਭੱਠੇ ਤੇ ਬਣਾਈ ਇੱਕ ਕੱਚੀ ਦੀਵਾਰ ਆਣ ਕੇ ਡਿੱਗ ਪਈ, ਜਿਸ ਦੇ ਵਿੱਚ ਇੱਕ ਲੇਬਰ ਵਾਲੇ ਦੀ ਮੌਤ ਹੋ ਗਈ, ਦੋ ਵਿਅਕਤੀ ਹੋਰ ਜ਼ਖਮੀ ਹੋਏ ਨੇ, ਇੱਕ ਘੋੜੇ ਦੀ ਮੌਤ ਹੋ ਗਈ ਹੈ। ਬਹੁਤ ਹੀ ਦੁਖਦਾਈ ਖਬਰ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੋ ਦੀਵਾਰ ਡਿੱਗੀ ਹੈ, ਜਿਸ ਦੇ ਮਲਬੇ ਦੇ ਵਿੱਚੋਂ ਲੇਬਰ ਵਾਲਿਆਂ ਨੇ ਬੜੀ ਮੁਸ਼ੱਕਤ ਦੇ ਨਾਲ, ਦੱਸਿਆ ਜਾ ਰਿਹਾ ਕਿ ਉਸ ਲੇਬਰ ਵਾਲੇ ਦੀ ਹੋਈ ਮੌਤ ਤੋਂ ਬਾਅਦ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਤੇ ਹੋਰ ਵੀ ਜੋ ਦੋ ਗੰਭੀਰ ਜ਼ਖਮੀ ਹੋਏ ਸੀ ਵਿਅਕਤੀ, ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ। ਇਸ ਮੌਕੇ ਭੱਠੇ ਦੀ ਲੇਬਰ ਨੇ ਕੰਮ ਬੰਦ ਕਰ ਦਿੱਤਾ ਤੇ ਦਫ਼ਤਰ ਦੇ ਨਜ਼ਦੀਕ ਇਕੱਠੇ ਹੋਣੇ ਸ਼ੁਰੂ ਹੋ ਗਏ ਤਾਂ ਇਲਾਕੇ ਦੇ ਲੋਕ ਵੀ ਨਜ਼ਦੀਕ ਤੋਂ ਆਏ ਸੀ। ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ। ਚਮਕੌਰ ਸਾਹਿਬ ਦਾ ਇੱਕ ਨਜ਼ਦੀਕੀ ਪਿੰਡ ਹੈ, ਉਸ ਦੇ ਨਜ਼ਦੀਕ ਇੱਕ ਬਣੇ ਹੋਏ ਭੱਠੇ ਦੇ ਉੱਤੇ ਹਾਦਸਾ ਵਾਪਰਿਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਇਹ ਭਿਆਨਕ ਹਾਦਸਾ ਵਾਪਰਿਆ ਹੈ। ਇਸ ਦੇ ਵਿੱਚ ਇੱਕ ਲੇਬਰ ਵਾਲੇ ਦੀ ਮੌਤ ਹੋ ਗਈ, ਮਜ਼ਦੂਰ ਦੀ, ਤੇ ਦੋ ਮਜ਼ਦੂਰ ਗੰਭੀਰ ਜ਼ਖਮੀ ਹੋਏ ਨੇ। ਪਹਿਲਾਂ ਵੀ ਕਈ ਵਾਰ ਭੱਠੇ ਵਾਲੇ ਮਾਲਕਾਂ ਦੀ ਲਾਪਰਵਾਹੀਆਂ ਕਿਤੇ ਨਾ ਕਿਤੇ ਇਸ ਤਰੀਕੇ ਦੇ ਹਾਦਸੇ ਦੀ ਜ਼ਿੰਮੇਵਾਰ ਬਣਦੀਆਂ ਨੇ। ਕਈ ਵਾਰ ਇਸ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਜਦੋਂ ਹਾਦਸਾ ਵਾਪਰਦਾ ਹੈ ਤਾਂ ਫਿਰ ਵੀ ਕਿਤੇ ਨਾ ਕਿਤੇ ਜੋ ਹੋਰ ਭੱਠੇ ਵਾਲੇ ਨੇ, ਉਹਨਾਂ ਨੂੰ ਸਬਕ ਲੈ ਲੈਣਾ ਚਾਹੀਦਾ ਹੈ ਕਿ ਇਹ ਹਾਦਸਾ ਹੋਰ ਵੀ ਆਉਣ ਵਾਲੇ ਦਿਨਾਂ 'ਚ ਨਾ ਵਾਪਰੇ। ਪਰ ਤੁਸੀਂ ਦੇਖੋ, ਜੇ ਹਾਦਸਾ ਵਾਪਰਿਆ ਹੈ ਤਾਂ ਪਰਿਵਾਰਕ ਮੈਂਬਰ ਸਦਮੇ ਦੇ ਵਿੱਚ ਨੇ। ਦੱਸਿਆ ਜਾ ਰਿਹਾ ਕਿ ਹੁਣ ਭੱਠੇ ਮਾਲਕ ਵੀ ਮੌਕੇ ਤੇ ਪਹੁੰਚ ਗਏ ਨੇ ਤੇ ਲੇਬਰ ਨੂੰ ਸਮਝਾਇਆ ਵੀ ਜਾ ਰਿਹਾ ਹੈ ਤੇ ਜੋ ਬਣਦਾ ਮੁਆਵਜ਼ਾ ਹੈ, ਦੱਸਿਆ ਜਾ ਰਿਹਾ ਕਿ ਉਸ ਦੀ ਵੀ ਗੱਲਬਾਤ ਕੀਤੀ ਜਾ ਰਹੀ ਹੈ। ਇਸ ਮੌਕੇ ਅਜੇ ਇਹ ਵੀ ਪਤਾ ਲੱਗਿਆ ਕਿ ਕਿਸੇ ਵਿਅਕਤੀ ਵੱਲੋਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਗਈ। ਫਿਰ ਵੀ ਕਿਤੇ ਨਾ ਕਿਤੇ ਫਰਜ਼ ਸਾਡਾ ਬਣਦਾ ਹੈ ਕਿ ਜਿੱਥੇ ਵੀ ਕੋਈ ਹਾਦਸਾ ਵਾਪਰਿਆ ਹੈ ਤਾਂ ਜ਼ਰੂਰ ਉਸ ਦੀ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾ ਦਈਏ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭੱਠੇ ਦੀ ਦੀਵਾਰਾਂ ਜੋ ਕੱਚੀਆਂ ਨੇ, ਅਜੇ ਵੀ ਕਈ ਦੀਵਾਰਾਂ ਦੇ ਵਿੱਚ ਤਰੇੜਾਂ ਪਈਆਂ ਹੋਈਆਂ ਨੇ। ਸਬਕ ਲੈ ਲੈਣਾ ਚਾਹੀਦਾ ਭੱਠੇ ਮਾਲਕਾਂ ਨੂੰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਲੇਬਰ ਕੰਮ ਕਰਦੀ ਹੈ, ਉਹਨਾਂ ਦੀ ਵੀ ਜਾਨ ਬਹੁਤ ਕੀਮਤੀ ਹੁੰਦੀ ਹੈ। ਹਰ ਬੰਦਾ ਜਿਸ ਨੇ ਜਨਮ ਲਿਆ ਹੈ ਤਾਂ ਕਿਤੇ ਨਾ ਕਿਤੇ ਇਸ ਧਰਤੀ ਉੱਤੇ ਜੀਉਣ ਵਾਸਤੇ ਆਇਆ ਹੈ, ਆਪਣੇ ਖੁਆਇਸ਼ਾਂ ਪੂਰੀਆਂ ਕਰਨ ਵਾਸਤੇ ਆਇਆ, ਪਰ ਇਸ ਤਰੀਕੇ ਦੀ ਲਾਪਰਵਾਹੀਆਂ ਉਹਨਾਂ ਦੀ ਜਾਨ ਲਈ ਖਤਰਾ ਬਣ ਜਾਂਦੀਆਂ ਨੇ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਲਾਈਵ ਨੇ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਸਾਡਾ ਮਕਸਦ ਹੀ ਹੁੰਦਾ ਕਿ ਕਿਤੇ ਨਾ ਕਿਤੇ ਜੋ ਵੀ ਖਬਰ ਸਾਹਮਣੇ ਨਿਕਲ ਕੇ ਆਉਂਦੀ ਹੈ, ਜ਼ਰੂਰ ਆਪਣੇ ਦਰਸ਼ਕਾਂ ਤੱਕ ਪਹੁੰਚਾ ਦਈਏ। ਤੇ ਭੱਠੇ ਮਾਲਕ ਹੁਣ ਗੱਲਬਾਤ ਲੇਬਰ ਦੇ ਨਾਲ ਗੱਲਬਾਤ ਕਰ ਰਹੇ ਨੇ, ਤਾਂ ਇਸ ਨੂੰ ਲੈ ਕੇ ਨਜ਼ਦੀਕ ਲੋਕਾਂ ਵੱਲੋਂ ਲੇਬਰ ਵਾਲਿਆਂ ਨੂੰ ਕੀ ਕਿਹਾ ਤਾਂ ਤੁਸੀਂ ਸੁਣੋ।
ਦੀਵਾਰ ਮਤਲਬ ਗਲਤੀ ਚਿਣੀ ਹੋਈ, ਦੀਵਾਰ ਗਿਰ ਗਈ।
ਪੱਕੀ ਦੀਵਾਰ ਸੀ ਜਾਂ ਕੱਚੀ ਸੀ?
ਕੱਚੀ ਹੋਈ ਸੀਗੀ ਦੀਵਾਰ ਤਾਂ, ਇਹਦਾ ਇੱਕ ਨਾਂ ਕਰਿਆ ਹੋਇਆ ਦੀਵਾਰ, ਸਹੀ ਦੀਵਾਰ ਥੋੜੀ ਬਣਾਈ ਹੋਈ ਹੈ।
ਹਾਂਜੀ।
ਇਹਦਾ ਪਹਿਲੀਆਂ ਦੀਵਾਰਾਂ ਬਣਾ ਕੇ ਇਹਨਾਂ ਨੇ ਕੰਮ ਚਲਾਇਆ ਹੋਇਆ ਜੀ।
ਅੱਛਾ, ਪਹਿਲੀਆਂ ਦੀਵਾਰਾਂ ਬਣਾ ਕੇ।
ਹਾਂ ਜੀ।
ਤੇ ਵਿਅਕਤੀ ਦੀ ਜਾਨ ਚਲੀ ਗਈ ਇੱਕ ਦੀ, ਪਤਾ ਲੱਗਿਆ?
ਇੱਕ ਦੀ ਜਾਨ ਚਲੇ ਗਈ, ਦੋ ਘੋੜੇ ਨੁਕਸਾਨੇ ਗਏ, ਦੋ ਬੰਦਿਆਂ ਦੇ ਸੱਟਾਂ ਲੱਗੀਆਂ ਜੀ।
ਉਹ ਜੋ ਗੁੱਝੀਆਂ ਸੱਟਾਂ ਲੱਗੀਆਂ ਗਈਆਂ। ਤੇ ਮਾਲਕਾਂ ਵੱਲੋਂ ਕੀ ਇਲਾਜ ਵਗੈਰਾ ਕਰਵਾਇਆ ਗਿਆ ਉਹਨਾਂ ਦਾ, ਜਿਹੜੇ ਵਿਅਕਤੀ ਫੱਟੜ ਨੇ?
ਮੋੜ ਲੈ ਲੈ ਗਏ ਤੇ।
ਮੋੜ ਲਏ। ਤੇ ਹੁਣ ਕੀ ਇੱਥੇ ਮੰਗ ਕੀ ਕਰਦੇ ਹੋ? ਜਿਹੜਾ ਇੱਥੇ ਪ੍ਰਸ਼ਾਸਨ ਪਹੁੰਚਿਆ, ਨਹੀਂ ਪਹੁੰਚਿਆ ਪੁਲਿਸ ਪ੍ਰਸ਼ਾਸਨ?
ਨਹੀਂ ਜੀ, ਉਹ ਨਹੀਂ ਪਹੁੰਚੇ।
ਤੇ ਕੋਈ ਗੱਲਬਾਤ ਹੋਈ ਮਾਲਕਾਂ ਨਾਲ ਵੀ ਮੁਆਵਜ਼ੇ ਵਗੈਰਾ ਦੀ ਕੋਈ ਲੈ ਕੇ?
ਹਜੇ ਕੋਈ ਨਹੀਂ ਹੋਈ।
ਕੀ ਕਹਿੰਦੇ ਨੇ, ਕੋਈ ਦਿੰਦੇ ਨੇ, ਕੋਈ ਟ੍ਰੀਟਮੈਂਟ ਕਰਵਾ ਰਹੇ ਨੇ ਜਾਂ ਫਿਰ ਇਦਾਂ ਹੀ ਛੱਡ ਦਿੱਤਾ?
ਨਹੀਂ, ਛੱਡਣਾ ਕਿੱਥੇ ਉਹਨਾਂ ਨੂੰ।
ਨਹੀਂ, ਦਵਾਈ ਵਗੈਰਾ ਜਿਹੜਾ ਮਰੀਜ਼ ਬਾਕੀ ਨੇ ਉਹਨਾਂ ਨੂੰ ਦਵਾਈ ਦਵਾਈ ਗਈ ਹੈ, ਇਦਾਂ ਹੀ ਚਲੇ ਗਏ ਨੇ ਵਿਚਾਰੇ?
ਨਹੀਂ, ਇੱਥੇ ਹੀ ਅਜੇ ਗਏ ਤਾਂ ਹੈ ਨਹੀਂ।
ਸੱਟਾਂ ਵਗੈਰਾ ਲੱਗੀਆਂ ਉਹਨਾਂ ਦੇ?
ਹਾਂ ਜੀ, ਸੱਟਾਂ ਲੱਗੀਆਂ।
ਕੀ ਮੰਗ ਕੀ ਹੈ ਤੁਹਾਡੀ ਹੁਣ?
ਮੰਗ ਤਾਂ ਜੀ ਹੁਣ ਖੜੇ ਆ ਜਾਓ ਰੇ।
ਇਹ ਬਜ਼ੁਰਗ ਸੀ ਨਾਲ ਜੀ ਇਹਨਾਂ ਦਾ? ਬਜ਼ੁਰਗ ਜੀ, ਕੀ ਕੀ ਨਾਮ ਹੈ ਬਾਪੂ ਜੀ ਆਪਣਾ? ਕੌਣ ਸੀ ਤੁਹਾਡਾ ਬੇਟਾ ਸੀ?
ਨਾ ਜੀ, ਜਵਾਈ ਦਾ।
ਅੱਛਾ ਜੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਕੀ ਨਾਮ ਉਹਨਾਂ ਦਾ?
ਤਰਲੋਚਨ।
ਕਿੰਨੇ ਸਾਲ ਦੀ ਉਮਰ ਉਹਨਾਂ ਦੀ? 53 ਸਾਲ ਦੀ। ਹੁਣ ਕੀ ਮੰਗ ਹੈ ਤੁਹਾਡੀ? ਜਿਹੜਾ ਅੱਜ ਦਾ ਜਿਹੜਾ ਨੁਕਸਾਨ ਹੋਇਆ, ਇਹ ਮੁੜ ਤਾਂ ਨਹੀਂ ਸਕਦਾ, ਪਰ ਕੋਈ ਨਾ ਕੋਈ ਮੁਆਵਜ਼ੇ ਦੀ ਗੱਲਬਾਤ ਕੀਤੀ ਗਈ ਜਾਂ ਫਿਰ ਕੋਈ ਹੋਰ ਹੀ ਰਫਾ ਦਫਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਚੱਲ ਰਹੀ ਹੈ। ਹੋਰ ਬੰਦੇ ਕਿੰਨੇ ਕੁ ਫੱਟੜ ਨੇ ਨਾਲ ਇਹਨਾਂ ਦੇ? ਦੋ ਤਿੰਨ ਬੰਦੇ?
ਦੋ ਬੰਦੇ ਆ।
ਅੱਛਾ, ਤੇ ਮਾਲਕ ਕੀ ਕਹਿੰਦੇ ਨੇ ਇਸ ਸਮੇਂ ਮੌਕੇ ਪਰ?
ਦੇਖੋ, ਬਾਹਰ ਫਾਇਦਾ ਹੋ ਰਿਹਾ ਜੀ।
ਗੱਲ ਕਰ ਰਹੇ ਆ। ਤੇ ਇਹਨਾਂ ਦਾ ਕੋਈ ਹੋਰ ਬੱਚਾ ਵਗੈਰਾ ਕੋਈ ਕੰਮ ਕਾਰ ਵਾਲਾ ਹੈਗਾ ਸੀ ਕੋਈ?
ਬੱਚਾ ਇੱਕੋ ਹੀ ਮੁੰਡਾ ਹੈ, ਉਹ ਵੀ ਬਸ ਕੋਈ ਵਿਹਲਾ ਹੀ ਸਮਝ, ਲੜਕੀ ਵਿਆਹਣ ਵਾਲੀ ਹੈ।
ਅੱਛਾ।
ਇੱਕ ਲੜਕੀ ਵਿਆਹੀ ਉਹਦਾ।
ਜਾਣੀ ਕਾਰੋਬਾਰ ਕਰਨ ਵਾਲੇ ਇਕੱਲੇ ਹੀ ਵਿਅਕਤੀ ਸੀ ਇਹ, ਇਕੱਲੇ ਹੀ ਨੌਜ ਬੰਦਾ ਸੀ।
ਜਿਹੜੇ ਲੜਕੀ ਵਿਆਹੀ ਆ ਉਹਦੀ, ਜਿਹੜੀ ਲੜਕੀ ਵਿਆਹੀ ਹੈ, ਉਹਦਾ ਵੀ ਨਹੀਂ ਕਰਜ਼ਾ ਨਹੀਂ ਲਿਆ ਹੈਗਾ।
ਅੱਛਾ, ਉਹਦਾ ਵੀ ਕਰਜ਼ਾ ਨਹੀਂ ਲਿਆ ਵਿਆਹ ਦਾ। ਤੇ ਬੜਾ ਪਰਿਵਾਰ ਤੇ ਬੜਾ ਇਸ ਟਾਈਮ ਦੁੱਖ ਦੀ ਘੜੀ ਨਜ਼ਰ ਆ ਰਹੀ ਹੈ। ਤੇ ਜਿਹੜਾ ਇੱਕ ਕਮਾਊ ਇੱਕ ਹੀ ਵਿਅਕਤੀ ਸੀ ਜਿਹੜਾ ਇਹੀ ਸੀ, ਤਰਲੋਚਨ ਸਿੰਘ ਨਾਂ ਇਹਨਾਂ ਦਾ।